मैं हूँ फौजी, तू मनमौजी। मैं हूँ फौजी, तू मनमौजी।
ਬਣਾਇਆ, ਲਾਗੂ ਕਰਵਾਇਆ। 11 ਮਹੀਨੇ 18 ਦਿਨ ਲੱਗੇ ਉਹਨਾਂ ਨੂੰ। ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਗਏ, ਅਲੱਗ-ਅਲੱਗ ਬੁੱਧੀਜੀਵੀਆਂ ਨਾਲ ਵਿਚਾਰ ਕੀਤਾ। ਫਿਰ ਜਿਹੜੇ ਚੰਗੇ-ਚੰਗੇ ਨਿਯਮ ਸੀ, ਚੰਗੇ-ਚੰਗੇ ਸਿਧਾਂਤ ਸੀ, ਉਹ ਸਾਡੇ ਸੰਵਿਧਾਨ ਦੇ ਵਿੱਚ ਅਡਾਪਟ ਕੀਤੇ ਗਏ ਔਰ ਹਰ ਇੱਕ ਸਮਾਜ ਉਹ ਸਿਸਟਮ ਸਾਡਾ ਸੰਵਿਧਾਨ ਹੈ। ਔਰ ਇਹ ਸੰਵਿਧਾਨ ਨੂੰ ਲਾਗੂ ਕਰਾਇਆ ਗਿਆ 26 ਜਨਵਰੀ ਨੂੰ। ਔਰ ਇਹ
पवन, इधर आओ ना।
भारਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ! ਵੰਦੇ ਮਾਤਰਮ! ਵੰਦੇ ਮਾਤਰਮ!
से लथपथ काया।
फिर भी बंदूक उठा के 10-10 को एक ने मारा, थोड़ा लंबी लाइन फिर गिर गए होश गवा के। अंत समय आया तो कह गए, अंत समय आया तो।
ਆਪਣਾ ਡੈਜ਼ਿਗਨੇਸ਼ਨ ਦੱਸੋ।
ਮੇਰਾ ਨਾਮ ਵਿਕਰਮ ਸਿੰਘ ਸ਼ਿਵਾ ਵਾ। ਮੈਂ ਆਲ ਫਰੂਟ ਐਂਡ ਵੈਜੀਟੇਬਲ ਟਰੇਡਰ ਐਸੋਸੀਏਸ਼ਨ ਦਾ ਪ੍ਰਧਾਨ ਆ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ ਤੇ ਸਾਡੇ ਦੇਸ਼ ਲਈ ਇੱਕ ਬਹੁਤ ਵੱਡਾ ਦਿਨ ਹੈ। ਅੱਜ ਦੇ ਦਿਨ ਸਾਡੇ ਦੇਸ਼ ਦੇ ਵਿੱਚ ਸੰਵਿਧਾਨ ਲਾਗੂ ਹੋਇਆ ਵਾ। ਅਸੀਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਆਪਣੀ ਮੰਡੀ ਦੇ ਵਿੱਚ ਝੰਡੇ ਦਾ ਪ੍ਰੋਗਰਾਮ ਕੀਤਾ ਵਾ ਤੇ ਮੈਂ ਸਾਰਿਆਂ ਦਾ ਧੰਨਵਾਦ ਤੇ ਜੀ ਆਇਆਂ ਨੂੰ ਆਖਦਾ, ਮੈਂਬਰਾਂ ਦਾ, ਜਿਨ੍ਹਾਂ ਨੇ ਆਣ ਕੇ ਹਾਜ਼ਰੀ ਭਰੀ ਆ। ਤੇ ਇੱਦਾਂ ਦੇ ਪ੍ਰੋਗਰਾਮ ਚੱਲਦੇ ਰਹਿਣੇ ਚਾਹੀਦੇ ਆ ਕਿ ਆਪਣੇ ਆਉਣ ਵਾਲੀ ਸਾਰਿਆਂ ਨੂੰ ਪਤਾ ਚੱਲੇ, ਮਹੱਤਵ ਪਤਾ ਚੱਲੇ ਇਸ ਦਿਨ ਦਾ। ਇਸ ਲਈ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਇਸ ਪ੍ਰੋਗਰਾਮ ਲਈ।
ਸਰ, ਵੱਲਾ ਮੰਡੀ ਸਬਜ਼ੀ ਵੱਲੋਂ ਤੁਹਾਨੂੰ ਇੱਕ ਯੁਵਾ ਪ੍ਰਧਾਨ ਦੇ ਤੌਰ ਤੇ ਨਿਯੁਕਤੀ ਮਿਲੀ ਆ। ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹੀ ਨੌਜਵਾਨਾਂ ਨੂੰ ਮੈਸੇਜ ਦਿੰਦੇ ਆ ਕਿ ਇੱਕ ਆਪਾਂ ਸਵੇਰ ਤੋਂ 3 ਤੋਂ 4 ਵਜੇ ਆਣ ਕੇ ਸਾਰੇ ਮਿਹਨਤਾਂ ਕਰਦੇ ਆ, ਇੱਥੇ ਆਣ ਕੇ ਕੰਮ ਕਰੋ। ਬਹੁਤ ਕੰਮ ਆ ਲੋਕਾਂ ਲਈ, ਐਵੇਂ ਬਾਹਰ ਬੂਰ ਨਾ ਭੱਜੋ, ਐਵੇਂ ਨਸ਼ਿਆਂ 'ਚ ਨਾ ਪਓ। ਬਹੁਤ ਕੰਮ ਹੈਗਾ ਇੱਥੇ ਮੰਡੀ, ਆਣ ਕੇ ਕੰਮ ਕਰੋ।
ਤੇ ਨਾਲ ਸਰ, ਜਿਹੜੀ ਮੰਡੀ ਦਾ ਵਿਕਾਸ ਆ, ਆਉਣ ਵਾਲੇ ਸਮੇਂ 'ਚ ਮੰਡੀ ਦੇ ਹੋਰ ਵਿਕਾਸ ਕਾਰਜ ਜਿਹੜੇ ਵਧੀਆ ਕੀਤੇ ਜਾਣਗੇ?
ਪਿਛਲੇ 4-5 ਸਾਲਾਂ ਦੇ ਵਿੱਚ ਮੰਡੀ ਦੇ ਵਿੱਚ ਬਹੁਤ ਹੀ ਵਿਕਾਸ ਆਪਾਂ ਕਰਾਇਆ ਗਿਆ ਵਾ ਤੇ ਇਦਾਂ ਹੀ ਕਰਾਉਂਦੇ ਰਵਾਂਗੇ। ਆਉਣ ਵਾਲੇ ਟਾਈਮ ਦੇ ਵਿੱਚ ਆਹ ਮੰਡੀ ਸਾਰੇ ਦੇਸ਼ ਨਾਲੋਂ ਸਭ ਤੋਂ ਵਧੀਆ ਮੰਡੀ ਬਣਾਈ ਜਾਊਗੀ।
ਤਾਲੀਆਂ।
ਧੰਨਵਾਦ।
ਪ੍ਰੋਗਰਾਮ 26 ਜਨਵਰੀ।
ਮੈਂ ਸੁਰਿੰਦਰ ਬਿੰਦਰਾ, General Secretary, All Fruit and Vegetable Traders Association, ਤੇ ਮੇਰੇ ਨਾਲ ਪ੍ਰਧਾਨ ਵਿਕਰਮ ਸਿੰਘ ਸ਼ਿਵਾ ਜੀ ਨੇ। ਅੱਜ ਦੇਸ਼ ਦੇ 76ਵੇਂ ਗਣਤੰਤਰਤਾ ਦਿਵਸ ਦੇ ਮੌਕੇ ਦੇ ਉੱਤੇ ਸਬਜ਼ੀ ਮੰਡੀ ਵੱਲਾ ਵੱਲੋਂ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ ਹੈ। ਇਸ ਮੌਕੇ ਦੇ ਉੱਤੇ ਮੰਡੀ ਦੇ ਤਕਰੀਬਨ ਸਾਰੇ ਸੱਜਣ ਪਹੁੰਚੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਇਸ ਮੌਕੇ ਤੇ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦੇ ਹਾਂ। ਔਰ ਅੱਜ ਜਿਹੜਾ ਸਾਡਾ ਦੇਸ਼ ਬੁਲੰਦੀਆਂ ਤੇ ਪਹੁੰਚਿਆ ਵਾ, ਉਹ ਸਾਰਾ ਸਾਡੇ ਦੇਸ਼ ਵਾਸੀਆਂ ਦੀ ਏਕਤਾ ਤੇ ਦੇਸ਼ ਦੇ ਪ੍ਰਤੀਨਿਧੀ ਤੇ ਵਿਸ਼ਵਾਸ ਕਰਨ ਦਾ ਨਤੀਜਾ ਹੈ ਔਰ ਇਸ ਮੌਕੇ ਤੇ ਮੈਂ ਸਭ ਨੂੰ ਵਧਾਈ ਦਿੰਦਾ ਵਾਂ।
ਸਰ, ਕਿੰਨੇ ਚਿਰ ਤੋਂ ਜਿਹੜਾ ਵਾ ਇਹ ਝੰਡੇ ਦੀ ਰਸਮ ਜਿਹੜੀ ਮੰਡੀ
ਇਹ ਜੀ 1947 48 ਤੋਂ ਬਾਅਦ, ਪਹਿਲੇ ਪੁਰਾਣੀ ਮੰਡੀ ਹਾਲਗੇਟ ਅਸੀਂ ਇਹ ਰਸਮ ਅਦਾ ਕਰਦੇ ਹੁੰਦੇ ਸੀ। ਹੁਣ ਅਸੀਂ ਸਬਜ਼ੀ ਮੰਡੀ ਵੱਲਾ 'ਚ ਤਕਰੀਬਨ ਕੋਈ 60 70 ਸਾਲ ਤੋਂ ਇਹ ਰਸਮ ਜਿਹੜੀ ਆ ਅਦਾ ਕੀਤੀ ਜਾ ਰਹੀ ਹੈ।